ਜਿੰਦਰ ਵੀਰੇ, ਕਿੰਨਵਾਂ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਬਾਈ।
ਘਰੂ ਆਪਣੀ?
ਘਰੂ ਆਪਣੀ, ਹਾਂ, ਘਰੇ ਰੱਖੀ ਹੋਈ।
ਠੀਕ ਆ, ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਰਹਿ ਗਏ ਬਾਈ ਜੀ ਇਹਦੇ?
ਇਹ ਬਸ ਉੱਤੇ ਹੀ ਲਊਗੀ, ਕੱਲ ਇਹਦੇ ਦਿਨ ਪੂਰੇ ਹੋ ਗਏ।
ਕੱਲ 19 ਤਰੀਕ ਨੂੰ ਦਿਨ ਪੂਰੇ ਹੋ ਗਏ।
5-7 ਦਿਨ ਉੱਤੇ ਲੈ 19 ਤਰੀਕ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਜਿੰਦਰ ਦੇ ਘਰੋਂ ਆ। ਫੂਲ ਪਿੰਡ ਆ ਦੋਸਤੋ, ਰਾਮਪੁਰਾ ਸ਼ਹਿਰ ਦੇ ਬਿਲਕੁਲ ਨਾਲ ਫੂਲ ਪਿੰਡ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 20 ਤਰੀਕ 12ਵਾਂ ਮਹੀਨਾ 2025 ਦੀ ਵੀਡੀਓ ਆਪਾਂ ਬਣਾ ਰਹੇ ਹਾਂ। ਬਿਲਕੁਲ ਇੱਕ ਆਮ ਫਾਰਮਰ ਆ, ਖੇਤੀਬਾੜੀ ਦੇ ਨਾਲ ਨਾਲ ਬਾਈ ਦਾ ਜਾਨਵਰਾਂ ਦਾ, ਪਸ਼ੂਆਂ ਦੀ ਕਿੱਤਾ ਗਾ। ਕੱਟੀਆਂ ਝੋਟੀਆਂ ਤੇ ਮੱਝਾਂ ਗਾਵਾਂ ਬਾਈ ਨੇ ਰੱਖੀਆਂ ਹੋਈਆਂ। ਬਿਲਕੁਲ ਇੱਕ ਘਰੇਲੂ ਕੰਮ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਇੱਕ ਬਾਈ ਨੇ ਆਹ ਝੋਟੀ ਸੇਲ ਕਰਨੀ ਆ ਦੋਸਤੋ, ਗੱਭਣ ਆ, ਸੂਣ ਦੇ ਵੀਰ ਕਹਿੰਦਾ ਦਿਨ ਤਾਂ ਤਕਰੀਬਨ ਇਹਦੇ ਪੂਰੇ ਹੋ ਗਏ। ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ, ਕੀ ਬਾਈ ਇਹਦੀ ਡਿਮਾਂਡ ਰੱਖਦਾ, ਕੀ ਮੁੱਲ ਆ। ਬਾਕੀ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਐਡਰੈਸ ਥੋੜਾ ਕਨਫਰਮ ਕਰ ਦੇ ਵੀਰੇ।
ਪਿੰਡ ਆਪਣਾ ਬਾਈ ਫੂਲਾ, ਤਹਿਸੀਲ ਵੀ ਫੂਲ ਆ ਗਈ ਤੇ ਆਪਣਾ ਪੁਰਾਣੇ ਥਾਣੇ ਕੋਲੇ ਘਰ ਆ ਗਏ ਤੇ ਪਹਿਲਾਂ ਪੁਰਾਣਾ ਥਾਣਾ ਹੁੰਦਾ ਸੀ।
ਹਾਂਜੀ ਹਾਂ, ਅੱਛਾ, ਪੁਰਾਣੇ ਪੁਲਿਸ ਸਟੇਸ਼ਨ ਥਾਣੇ ਦੇ ਕੋਲੇ ਆਪਣਾ ਘਰ ਆ।
ਘਰ ਆ, ਹਾਂ।
ਠੀਕ ਆ। ਜਿੰਦਰ ਵੀਰੇ, ਕਿੰਨਵਾਂ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਬਾਈ।
ਘਰੂ ਆਪਣੀ?
ਘਰੂ ਆਪਣੀ, ਹਾਂ, ਘਰੇ ਰੱਖੀ ਹੋਈ।
ਠੀਕ ਆ, ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਰਹਿ ਗਏ ਬਾਈ ਜੀ ਇਹਦੇ?
ਇਹ ਬਸ ਉੱਤੇ ਹੀ ਲਊਗੀ, ਕੱਲ ਇਹਦੇ ਦਿਨ ਪੂਰੇ ਹੋ ਗਏ।
ਕੱਲ 19 ਤਰੀਕ ਨੂੰ ਦਿਨ ਪੂਰੇ ਹੋ ਗਏ।
5-7 ਦਿਨ ਉੱਤੇ ਲੈ 19 ਤਰੀਕ ਨੂੰ ਦਿਨ ਪੂਰੇ, ਪਲੱਸ ਚੱਲੀ ਜਾਂਦੇ ਹਾਂ।
ਹੁਣ ਪਲੱਸ ਚੱਲੀ ਜਾਂਦੇ ਆ, ਉੱਤੋਂ ਦੀ ਦੋਸਤੋ ਦਿਨ ਚੱਲੀ ਜਾਂਦੇ ਆ। ਝੋਟੀ ਆ ਗਈ ਚੰਗੇ ਕੱਦ ਕਾਠ ਦੀ, ਚੰਗੇ ਸਰੀਰਕ ਢਾਂਚੇ ਦੀ। ਪਹਿਲੇ ਸੂਏ ਦਾ ਇਹਦਾ ਆਹ ਕੱਟਾ ਗਾ ਆਹ ਦੋਸਤੋ, ਇਹਦਾ ਪਹਿਲੇ ਸੂਏ ਦਾ ਕੱਟਾ।
ਹਾਂ ਬਾਈ।
ਤੇ ਬਾਈ ਜਿਹੜਾ ਜਿੰਦਰ ਆਪਣੇ ਕੋਲੇ ਇਹਨੇ ਦੁੱਧ ਦਿੱਤਾ ਹਨਾ, ਪਹਿਲੇ ਸੂਏ ਕਿੰਨਾ ਦੁੱਧ ਪਾਇਆ ਵੀਰੇ ਇਹਨੇ?
ਹਾਂ ਬਾਈ। 12 ਤੋਂ 13 ਲੀਟਰ ਹੀ ਬਾਈ ਦੁੱਧ ਪਾਇਆ ਨੇ ਪਹਿਲੇ ਸੂਏ।
ਅੱਛਾ, ਪਾਇਆ ਪਹਿਲੇ ਇਹਨਾਂ, ਇੱਕ ਤਾਂ ਕਹਿਣ ਜਿਹੇ ਵਾਲਾ ਹੁੰਦਾ ਹਨਾ।
ਹਾਂ ਪਾਇਆ ਆਈ ਪੂਰਾ ਪਾਇਆ ਬਾਈ। ਨਹੀਂ ਨਹੀਂ, ਕਹਿਣ ਵਾਲਾ ਨਹੀਂ ਬਾਈ।
ਬਾਕੀ ਦੋਸਤੋ ਝੋਟੀ ਦੀ ਕੁਆਲਿਟੀ ਦੇਖਾਂਗੇ, ਪੁੜਿਆ ਪੜਿਆਂ ਦੀ ਚੜਾਈ ਬਹੁਤ ਸੋਹਣੀ ਹੈ ਝੋਟੀ ਦੀ। ਤੇ ਬਾਕੀ ਲੇਵੇ ਦੀ ਦੇਖੋ ਤੁਸੀਂ, ਆਹ ਦੇਖੋ, ਥੋੜੀ ਜਿਹੀ ਮੈਂ ਡਰਦੀ ਹੈ ਇਹ, ਉਹ ਕਰਕੇ ਦਿਖਾਣਾ। ਬਹੁਤ ਸੋਹਣੇ ਅਡਰ ਦੀ ਤੇ ਚੰਗੇ ਹਵਾਨੇ ਕੱਦ ਕਾਠ ਦੀ ਝੋਟੀ ਹੈ ਦੋਸਤੋ। ਦੂਜਾ ਇਹਨੇ ਸੂਆ ਸੂਣਾ, ਦਿਨ ਬਾਈ ਕਹਿੰਦਾ ਹੁਣ ਪਲੱਸ ਚੱਲੀ ਜਾਂਦੇ, ਉੱਪਰ ਦੀ ਲਈ ਜਾਂਦੀ ਆ। ਗੱਬਣ ਕਿਹੜੇ ਤੋਂ ਬਾਈ ਇਹ?
ਬੇ ਬਜਰੰਗੀ ਲਜਵਾਨਾ ਦਾ ਧਰਾਇਆ ਵਾ ਬਈ ਟੀਕਾ।
ਬਜਰੰਗੀ ਲਜਵਾਨੇ ਦਾ ਇਹਦੇ ਸੀਮਨ ਲੱਗਿਆ ਹੈਗਾ।
ਸੀਮਨ, ਹਾਂ, ਆਪਣੇ ਕੋਲ ਸਟਰਾਅ ਵੀ ਪਿਆ ਬਾਈ।
ਠੀਕ ਆ, ਇਧਰ ਨੂੰ ਕਰੀ ਬਾਈ ਉਧਰੋਂ। ਬਾਕੀ ਆਪਾਂ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ, ਬਰਾਂਡੇ ਦੇ ਵਿੱਚ ਹੀ ਤੋਰ ਲਈ ਬਾਈ ਇਹਦੇ ਚੰਗਾ। ਥੋੜਾ ਜਿਹਾ ਉਪਰਾਪਣ ਤੇ ਪਸ਼ੂ ਬਗਾਨੇ ਬੰਦੇ ਤੋਂ ਡਰਦਾ ਹੁੰਦਾ ਹੀ ਆ। ਇੱਕ ਵਾਰੀ ਤੁਹਾਨੂੰ ਮੈਂ ਤੋਰ ਕੇ ਦਿਖਾਉਣਾ। ਚੰਗੇ ਕੱਦ ਦੀ ਤੇ ਚੰਗੇ ਦੋਸਤੋ ਲੇਵੇ ਦੀ, ਜਿਹੜਾ ਚਵਾਈ ਵਾਲੇ ਸੋਹਣੇ ਥਣ ਆ ਝੋਟੀ ਨੂੰ। ਆਹ ਦੇਖੋ, ਕਮਾਲ ਆ ਬਈ। ਇੱਕ ਗੇੜਾ ਜਿਹਾ ਹੋਰ ਦਵਾਲਾ ਉਰੇ ਨੂੰ ਲਿਆ। ਬਾਕੀ ਆਹ ਦੇਖੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਸੋਹਣਾ ਲੇਵਾ ਵੀਰੇ, ਜਿਹੜੇ ਹਿਸਾਬ ਨਾਲ ਇਹ ਝੋਟੀ ਉੱਪਰ ਦੀ ਦਿਨ 5-4 ਦਿਨ ਹੋਰ ਲੈ ਜੂ ਤੇ ਬਹੁਤ ਸੋਹਣੀ ਨਿਖਰ ਕੇ ਆਊਗੀ। ਕੀ ਭਾਅ ਕਰਦਾ ਬਾਈ ਉਹ ਤੁਹਾਨੂੰ ਕਲੀਅਰ ਕਰਾ ਦਿੰਦਾ। ਝੋਟੀ ਦਾ ਕੱਦ ਕਾਠ ਤੇ ਵਧੀਆ ਸਰੀਰਕ ਦੀ ਆ, ਪੂਰੀ ਐਨ ਫਿੱਟ ਝੋਟੀ ਪਈ ਆ ਯਾਰ ਬਾਈ।
ਦੁੱਧ ਫਿਰ ਬਾਈ ਪਾ ਦੂਗੀ 12-13 ਕਿਲੋ ਐਤਕੀ ਖੁੱਲਾ?
ਬਾਈ ਉਮੀਦ ਤਾਂ ਵੱਧ ਦੀ ਆ, 14 15 ਦੀ ਆ।
ਅੱਛਾ।
ਨਹੀਂ, 13 ਕਿਲੋ ਦਾ ਆਪਣਾ ਚੋਇਆ ਵਾ ਪਹਿਲਾਂ ਦਾ। ਇੰਨੀ ਤਾਂ ਗਾਰੰਟੀ ਹੈ, ਗਾਰੰਟੀ ਆਪਣੀ ਇੰਨੀ ਤਾਂ।
ਅੱਛਾ, ਉਧਰ ਹੀ ਬੰਨ ਲਾ ਵੀਰੇ, ਉੱਥੇ ਹੀ ਬੰਨ ਲਾ। ਕੋਈ ਨਾ, ਆਪਾਂ ਮੁੱਲ ਦਾ ਫੇਰ। ਹਾਂ, ਦੁੱਧ ਵੀਰ ਕਹਿੰਦਾ ਆਪਾਂ ਨੂੰ ਬਹੁਤ ਵਧੀਆ ਉਮੀਦ ਹੈ ਝੋਟੀ ਤੋਂ ਦੋਸਤੋ। ਆਪਦਾ ਤਾਂ ਨਹੀਂ ਇਹਦਾ ਪਤਾ ਬਾਈ ਕਿਹੜੇ ਦੀ ਹੈ?
ਇਹਦਾ ਆਪ ਦਾ ਨਹੀਂ ਪਤਾ ਬਾਈ, ਉਦੋਂ ਪਹਿਲਾਂ ਇੰਨਾ ਪਤਾ ਨਹੀਂ ਸੀ ਰੱਖਦੇ।
ਅੱਛਾ।
ਇਹ ਅਸੀਂ ਹੁਣ ਟੀਕੇ ਟੂਕੇ ਚੰਗੇ ਧਰਾਉਣ ਲੱਗੇ ਆਂਗੇ। ਪਹਿਲਾਂ ਡੇੜੀ ਵਰਗੇ ਚ ਉਹ ਧਰਾ ਦਿੰਦੇ ਸੀ ਬਸ ਆਪਦੇ ਨਾਲ।
ਠੀਕ ਆ, ਠੀਕ। ਹਾਂ, ਬਾਈ ਕਹਿੰਦਾ ਐਵੇਂ ਝੂਠ ਵਾਲਾ ਕੰਮ ਨਹੀਂ ਹੈਗਾ ਵੀ ਆਪ ਦੀ ਇਹ ਫਲਾਨੇ ਦੀ ਕਹਿ ਦਈਏ। ਗੱਬਣ ਆ ਜਿਹੜੀ ਉਹ ਹੈਗੀ ਆ ਬਜਰੰਗੀ ਲਜਵਾਣੇ।
ਹਾਂ, ਸਟ੍ਰਾਅ ਵੀ ਦਿਖਾਉਣਾ ਤਾਂ ਆਪਣਾ ਚੱਕ ਲਿਆਉਣਾ ਜੀ।
ਕੋਈ ਨਾ ਕੋਈ ਨਾ, ਸਟਰਾ ਦਾ ਕੋਲ ਹੀ ਆਪਾਂ ਬਾਕੀ ਫੋਟੋ ਲਾ ਦਾਂਗੇ ਵਿੱਚ।
ਹਾਂ।
ਤੇ ਭਾਅ ਕੀ ਰਹੂਗਾ ਵੀਰੇ ਇਹਦਾ ਫਿਰ?
ਭਾਅ ਬਾਈ ਆਪਣਾ ਦਾ 1.5 ਲੱਖ ਰੁਪਈਆ ਕਰ ਦੇਣ ਡਿਮਾਂਡ।
1.5 ਲੱਖ ਰੁਪਈਆ।
ਹਾਂ।
ਠੀਕ ਆ ਦੋਸਤੋ, 1.5 ਲੱਖ ਰੁਪਈਆ ਬਾਈਆਂ ਨੇ ਇਹਦੀ ਡਿਮਾਂਡ ਰੱਖੀ ਆ। ਸੋ ਜਿਹੜੇ ਭਰਾ ਨੂੰ ਫਿੱਟ ਆਊ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਬਾਕੀ ਮੌਕੇ ਤੇ ਹਨਾ ਮਾੜਾ ਮੋਟਾ ਮਾਰਜਨ ਹੁੰਦਾ ਹੀ ਆ ਹਨਾ ਪਸ਼ੂ 'ਚ, ਉਹ ਦੋਸਤੋ ਹੋ ਜਾਊਗਾ।
ਹਾਂ ਬਾਈ, ਕਰ ਦਿਆਂਗੇ ਮਾਨ ਤਾਂ ਕੋਈ।
1.5 ਲੱਖ ਰੁਪਈਆ ਮੁੱਲ। ਰਾਮਪੁਰਾ ਫੂਲ ਤੋਂ 4-5 ਕਿਲੋਮੀਟਰ ਤੇ ਫੂਲ ਪਿੰਡ ਆ। ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ।